ਤਾਂ ਉੱਧਰ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਵੱਲੋਂ ਨਸ਼ਿਆਂ ਵਿਰੁੱਧ ਚਲਾਏ ਜਾ ਰਹੇ ਆਪ੍ਰੇਸ਼ਨ ਤਹਿਤ ਰਾਜਪੁਰਾ ਸਿਟੀ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਤਾਂ ਪੁਲਿਸ ਨੇ ਇੱਕ ਦੋਸ਼ੀ ਨੂੰ 1 ਕਿਲੋ ਅਫੀਮ ਸਮੇਤ ਗ੍ਰਿਫਤਾਰ ਕੀਤਾ ਹੈ। ਤਾਂ ਜਾਣਕਾਰੀ ਦਿੰਦੇ ਹੋਏ ਸਿਟੀ ਪੁਲਿਸ ਸਟੇਸ਼ਨ ਰਾਜਪੁਰਾ ਦੇ ਐਸਐਚਓ ਇੰਸਪੈਕਟਰ ਕਿਰਪਾਲ ਸਿੰਘ ਨੇ ਦੱਸਿਆ ਹੈ ਕਿ ਐਸਐਸਪੀ ਪਟਿਆਲਾ ਵਰੁਣ ਸ਼ਰਮਾ, ਡੀਐਸਪੀ ਰਾਜਪੁਰਾ ਮਨਜੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੁਲਿਸ ਦੇ ਵੱਲੋਂ ਨਾਕਾਬੰਦੀ ਕੀਤੀ ਸੀ ਤੇ ਗੁਪਤ ਸੂਚਨਾ ਦੇ ਆਧਾਰ ਤੇ ਜਿਹੜਾ ਕਿ ਇਸ ਮੁਲਜ਼ਮ ਨੂੰ ਫੜਿਆ ਗਿਆ, ਜਿਸ ਦੇ ਕੋਲ 1 ਕਿਲੋ ਅਫੀਮ ਬਰਾਮਦ ਹੋਈ ਹੈ।
ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ ਆਈਪੀਐਸ ਅਤੇ ਡੀਐਸਪੀ ਰਾਜਪੁਰਾ ਸ੍ਰੀ ਮਨਜੀਤ ਸਿੰਘ ਦੀਆਂ ਹਦਾਇਤਾਂ ਮੁਤਾਬਕ ਅਸੀਂ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਸਾਡੇ ਟਾਸਕ ਤੇ ਕੰਮ ਕਰ ਰਹੇ ਸੀਗੇ, ਸਾਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਰਾਹੁਲ ਕੁਮਾਰ ਦਾ ਵਿਅਕਤੀ, ਜਿਹੜਾ ਇਨਫੋਰਮੇਸ਼ਨ ਸਾਨੂੰ ਮਿਲੀ ਸੀ ਵੀ ਇਹ 1 ਕਿਲੋ ਅਫੀਮ ਲੈ ਕੇ ਜਿਹੜਾ ਆ ਰਿਹਾ। ਫਿਰ ਅਸੀਂ ਜੋ ਆਪਣਾ ਮਿਡਵੇ ਤੋਂ ਪਿੱਛਾ ਕਰਦੇ ਹੋਏ ਇਹਦਾ ਰਾਧਾ ਸੁਆਮੀ ਸਤਸੰਗ ਉੱਥੇ ਜਾ ਕੇ ਨਾਕਾਬੰਦੀ ਕਰਕੇ ਇਹਨੂੰ ਰੋਕਿਆ, ਜਿਹੜਾ ਬੱਸ ਚੋਂ ਉਤਰ ਕੇ ਥੋੜ੍ਹਾ ਪਿਛਾਂਹ ਨੂੰ ਲੁਕਣ ਦੀ ਕੋਸ਼ਿਸ਼ ਕੀਤੀ ਇਹਨੇ। ਫਿਰ ਅਸੀਂ ਇਹਨੂੰ ਫੜ ਕੇ ਇਹਦੇ ਕੋਲੋਂ 1 ਕਿਲੋ ਅਫੀਮ ਦੀ ਜਿਹੜੀ ਰਿਕਵਰੀ ਕੀਤੀ ਹੈ। ਜਿਹੜਾ ਇਹਦਾ ਨਾਂ ਹੈ ਉਹ ਹੈਗਾ ਰਾਹੁਲ ਯਾਦਵ ਤੇ ਜਿਹੜਾ ਇਹ ਲੁਧਿਆਣੇ ਦਾ ਰਹਿਣ ਵਾਲਾ ਆ। ਅੱਜ ਅਸੀਂ ਇਹਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ। ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ। ਹੋਰ ਵੀ ਜਿਹੜੇ ਇਹਦੇ ਕੋਲ ਪਰਚਾ ਹੈ ਨਹੀਂ ਹੈ, ਇਹਦੇ ਬੈਕਵਰਡ ਅਤੇ ਫਾਰਵਰਡ ਲਿੰਕ ਸਾਰੇ ਉਹ ਅਸੀਂ ਦੇਖਾਂਗੇ।
ਸਰ, ਕਿਸ ਚੀਜ਼ ਪਾਈ ਗਈ ਸੀ ਕਿਸੇ ਨੂੰ?
ਅਫੀਮ ਇਹ ਬੈਗ 'ਚ ਸੀਗੀ ਇਹਦੇ ਜੀ, ਬੈਗ ਦੇ ਵਿੱਚੋਂ ਹੁਣ ਤਲਾਸ਼ੀ ਦੇ ਦੌਰਾਨ ਸਾਨੂੰ ਜਿਹੜੀ ਉਹ ਬਰਾਮਦ।
ਇਹ ਕੋਈ ਦੱਸਿਆ ਨਹੀਂ ਮਾੜਾ ਮੋਟਾ ਕਿ ਕਿੱਥੋਂ ਆਇਆ ਸੀ ਲੈ ਕੇ ਜੀ?
ਹਾਂਜੀ, ਉਹ ਸਾਡਾ ਇਨਵੈਸਟੀਗੇਸ਼ਨ ਸਾਰੀ ਕਰਾਂਗੇ ਜੀ। ਉਹ ਜਿਹੜੇ ਬੈਕਵਰਡ ਲਿੰਕ ਤੇ ਫਾਰਵਰਡ ਲਿੰਕ ਸਾਰੇ ਉਹ ਵੀ ਦੇਖਾਂਗੇ, ਫਿਰ ਜੋ ਵੀ ਸਾਹਮਣੇ ਤੱਥ ਆਊਗਾ ਉਹ ਤੁਹਾਨੂੰ ਬਾਅਦ 'ਚ ਦੱਸ ਦਿੱਤਾ।
ਪਹਿਲਾਂ ਵੀ ਕੋਈ ਕ੍ਰਿਮੀਨਲ ਰਿਪੋਰਟ ਸਾਹਮਣੇ ਆਇਆ ਨਾ?
ਅਜੇ ਨਹੀਂ ਅਸੀਂ ਕੀਤਾ ਜੀ, ਰਿਮਾਂਡ ਦੇ ਦੌਰਾਨ ਹੀ ਸਾਰਾ ਅਸੀਂ ਦੇਖਾਂਗੇ।
ਨਹੀਂ ਕੱਲਾ ਹੀ ਸੀਗਾ ਜੀ ਨਾਲ?
ਹਾਂ, ਇਕੱਲਾ ਹੀ ਸੀ ਜੀ, ਇਕੱਲਾ ਹੀ ਸੀ।
ਸਰ, ਕੀ ਕੋਈ ਦੱਸਿਆ ਇਹਨੇ ਵੀ ਇਹ ਪਹਿਲੇ ਹੀ ਚੱਕਰ ਸੀਗੇ, ਇਸ ਤੋਂ ਪਹਿਲਾਂ ਵੀ ਇਹਨੇ ਕੋਈ ਚੱਕਰ ਲਾਏ ਹੈ?
ਇਹਦੇ ਦੱਸਣ ਮੁਤਾਬਕ ਤਾਂ ਪਹਿਲਾ ਚੱਕਰ ਹੈ ਜੀ, ਪਰ ਫਿਰ ਵੀ ਅਸੀਂ ਸਾਰੇ ਲਿੰਕ ਦੇਖਾਂਗੇ, ਇਹਨੂੰ ਸਾਰੇ ਤੱਤਾਂ ਤੇ ਦੇਖਾਂਗੇ ਵੀ ਕਿ ਪਹਿਲਾਂ ਤਾਂ ਨਹੀਂ ਆਇਆ ਇਹ।
ਸਰ, ਕੋਈ ਕੋਈ ਇਨਫੋਰਮੇਸ਼ਨ ਸੀ ਜਾਂ ਸ਼ੱਕ ਦੇ ਆਧਾਰ ਤੇ?
ਹਾਂਜੀ, ਇਨਫੋਰਮੇਸ਼ਨ ਸੀ, ਸਾਡੀ ਇਨਫੋਰਮੇਸ਼ਨ ਦੇ ਤਹਿਤ ਹੀ ਅਸੀਂ ਨਾਕਾ ਲਾਇਆ ਸੀਗਾ।
ਸਰ, ਇਹ ਪਤਾ ਚੱਲਿਆ ਕਿ ਇਹ ਦੇਣ ਕਿੱਥੇ ਜਾ ਰਿਹਾ ਸੀਗਾ?
ਉਹ ਵੀ ਪਤਾ ਕਰਾਂਗੇ ਜੀ, ਹੁਣ ਰਿਮਾਂਡ ਦੇ ਦੌਰਾਨ ਇਹੀ ਸਾਰਾ ਪੁੱਛਗਿੱਛ ਕਰਾਂਗੇ ਕਿਹਨੂੰ ਦੇਣੀ ਸੀਗੀ ਅਫੀਮ ਲਿਆ ਕੇ ਤੇ ਕਿੱਥੋਂ ਲੈ ਕੇ ਆਇਆ ਸੀਗਾ, ਉਹ ਸਾਰਾ ਅਸੀਂ ਪਤਾ ਕਰਾਂਗੇ।
ਸਰ ਜੀ, ਦਿਹਾੜੀ ਤੇ ਕੰਮ ਕਰਦੇ ਜਾਂ ਖੁਦ ਸਪਲਾਈ?
ਨਹੀਂ, ਉਹ ਵੀ ਪਤਾ ਕਰਾਂਗੇ ਜੀ, ਇਹ ਦਿਹਾੜੀ ਤੇ ਤਾਂ ਨਹੀਂ ਕਰਦੇ ਇਹ ਜਾਂ ਲੈ ਕੇ ਆਉਂਦੇ ਆ, ਕਿਹਨੂੰ ਦੇਣੀ ਸੀ ਅਫੀਮ ਲਿਆ ਕੇ ਜਾਂ ਕੀ ਹੈ, ਉਹ ਸਾਰਾ ਪਤਾ ਕਰਾਂਗੇ।
ਸਰ, ਕੋਈ ਇਹ ਗੱਲ ਦੱਸੀ ਨੇ ਪਿੱਛੋਂ ਮਤਲਬ ਬੱਸ ਦੇ ਵਿੱਚ ਕਿੱਥੋਂ ਆਇਆ ਇਹ ਤੇ ਰੇਲ ਗੱਡੀ 'ਚ ਆਇਆ, ਕਿਸ ਤਰ੍ਹਾਂ ਪਿੱਛੋਂ ਕਿੱਥੋਂ ਕਿੱਥੋਂ ਆ ਰਿਹਾ ਸੀ?
ਦੱਸਣ ਮੁਤਾਬਕ ਇਹ ਪਾਣੀਪਤ ਤੋਂ ਆਇਆ ਜੀ, ਜੋ ਇਹ ਦੱਸ ਰਿਹਾ ਮੈਂ ਪਾਣੀਪਤ ਤੋਂ ਲੈ ਕੇ ਆਇਆ।
ਕਿਸ ਚੀਜ਼ ਚੜ੍ਹ ਕੇ ਆਇਆ ਜੀ?
ਇਹ ਬੱਸ ਤੇ ਚੜ੍ਹ ਕੇ ਆਇਆ ਜੀ ਬੱਸ।
ਸਰ, ਜਿਵੇਂ ਤੁਸੀਂ ਇੱਥੇ ਨਾਕਾਬੰਦੀ ਕਰ ਰਹੇ, ਤੁਹਾਡੇ ਜਿਵੇਂ ਸੋਰਸ ਹੈਗੇ ਆ, ਪਿੱਛੇ ਨਹੀਂ ਕੋਈ ਮਾੜਾ ਮੋਟਾ ਪੁਲਿਸ ਵਾਲਿਆਂ ਨੇ ਕੋਈ ਚੈੱਕ ਕੀਤਾ ਜੀ?
ਦੇਖੋ ਜੀ, ਨੈਸ਼ਨਲ ਹਾਈਵੇ ਹੋਣ ਕਰਕੇ ਬਹੁਤ ਜ਼ਿਆਦਾ ਟ੍ਰੈਫਿਕ ਹੈ। ਹੁਣ ਜਦੋਂ ਚਾਰ ਗੱਡੀਆਂ ਚੈੱਕ ਕਰ ਲਈਆਂ ਪਿੱਛੇ ਤੇ ਦੋ ਨਿਕਲ ਗਈਆਂ, ਦੋ ਅਸੀਂ ਚੈੱਕ ਕਰ ਲਈਆਂ, ਤਾਂ ਕਰਕੇ ਜ਼ਿਆਦਾ ਵੱਧ ਟ੍ਰੈਫਿਕ ਕਰਕੇ ਕਿਤੇ ਰਹਿ ਜਾਂਦਾ, ਨਹੀਂ ਤਾਂ ਨਹੀਂ ਅੱਗੇ ਜਾਣ ਦਿੰਦਾ।
ਅੱਜ ਤੁਸੀਂ ਨਵਾਂ ਥਾਣਾ ਸੰਭਾਲਿਆ ਜੀ, ਕਿੰਨੇ ਕੁ ਪਰਚੇ ਦਰਜ ਕਰਕੇ ਤੁਹਾਡੇ ਕੋਲ?
ਹੁਣ ਤੱਕ ਅਸੀਂ ਜੀ ਇੱਕ ਮਹੀਨੇ ਦੇ ਵਿੱਚ 11-12 ਪਰਚੇ ਜਿਹੜੇ NDPS ਤੇ ਜਿਹੜੇ ਆ ਉਹ ਅਸੀਂ ਦੇ ਚੁੱਕੇ ਆ ਜੀ।
ਸਰ, ਆਮ ਲੋਕਾਂ ਨੂੰ ਤੁਸੀਂ ਕੀ ਮੈਸੇਜ ਕਨਵੇ ਕਰਨ ਜਾ ਰਹੇ ਹੋ?
ਆਮ ਲੋਕਾਂ ਨੂੰ ਇਹੀ ਮੈਸੇਜ ਦਵਾਂਗੇ ਜੀ ਵੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਖਤ ਸਰਕਾਰ ਅਤੇ ਪੁਲਿਸ ਕਾਫੀ ਸਖਤ ਹੈ ਜੀ। ਇਸ ਕਰਕੇ ਜਿਹੜਾ ਵੀ ਕੋਈ ਇਹੋ ਜਿਹਾ ਨਸ਼ੇ ਦਾ ਕੰਮ ਕਰੂਗਾ, ਉਹ ਬਹੁਤ ਜਲਦੀ ਸਲਾਖਾਂ ਦੇ ਪਿੱਛੇ ਜਾਊਗਾ ਜੀ।
ਸਰ, ਜਿਵੇਂ ਸਰਕਾਰ ਨੇ ਹਦਾਇਤਾਂ ਕੀਤੀਆਂ ਹਨ 31 ਮਈ ਤੋਂ ਬਾਅਦ ਬਿਲਕੁਲ ਨਸ਼ਾ ਮੁਕਤ ਹੋ ਜਾਊ ਪੰਜਾਬ, ਤੇ ਲੱਗਦਾ ਜੀ ਇਸ ਤਰ੍ਹਾਂ ਵੀ ਆਪਣਾ ਇਲਾਕਾ ਜਿਹੜਾ ਹੈ ਨਸ਼ਾ ਮੁਕਤ ਹੋ ਜਾਊਗਾ ਜੀ?
ਹਾਂਜੀ, ਹੋਊਗਾ ਜੀ, ਬਿਲਕੁਲ ਹੋਊਗਾ। ਦੇਖੋ, ਸਾਰੀ ਪੁਲਿਸ, ਸਰਕਾਰ ਸਾਰੀ ਬਹੁਤ ਸੀਰੀਅਸ ਹੈ ਇਸ ਮੈਟਰ।